ਸੋ ਮੈਂ ਪਿਆਰ ਨਾਲ ਬੇਨਤੀ ਕਰਦਾ, ਜਿੰਨੇ ਵੀ ਪਿੱਛੇ ਖੜੇ ਨੇ ਜਾਂ ਕੁਰਸੀਆਂ ਪਈਆਂ, ਬੈਠਣ ਦੀ ਕਿਰਪਾਲਤਾ ਕਰੋ। ਲਿੱਲੀ ਜੀ, ਆਹ ਮੁੰਡੇ ਪਿੱਛੇ ਖੜੇ। ਸੋ ਸਾਡੇ ਦਰਮਿਆਨ, ਸੋ ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੋਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਪ੍ਰੈਸ ਵਾਲੇ ਭਾਈ ਸਾਹਿਬ ਪੱਤਰ
ਸੀਨੀਅਰ ਲੀਡਰਸ਼ਿਪ ਨੂੰ ਛਾਉਣੀ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ। ਔਰ ਖਾਸ ਤੌਰ ਤੇ ਆਪਣੇ ਵਿੱਚ ਅੱਜ ਆਪਣੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਸਰਦਾਰ ਨਰਦੇਵ ਸਿੰਘ ਮਾਨ ਸਾਹਿਬ ਆਪਣੇ ਵਿੱਚ ਪਹੁੰਚੇ ਨੇ।
ਸਿੰਘ ਬੋਬੀ ਮਾਨ ਜੀ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਵੋਹਰਾ ਸਾਹਿਬ ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚ ਚੁੱਕੀ ਹੈ। ਸੋ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਬਾਹਰ ਖੜੇ ਨੇ, ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਾਰੇ ਅੱਗੇ ਆ ਜਾਓ, ਇੱਥੇ ਕੁਰਸੀਆਂ ਤੇ ਬੈਠੋ ਆ। ਜਿੰਨੇ ਵੀ ਪਿੱਛੇ ਵੀ ਸਾਰੇ ਖੜੇ ਨੇ।
ਸਤਿ ਸ਼੍ਰੀ ਅਕਾਲ ਜੀ।
ਟਿੱਕਾ ਜੀ, ਆ ਜਾਓ ਸਟੇਜ ਤੇ ਆ ਜਾਓ।
ਅੱਜ ਫਿਰੋਜ਼ਪੁਰ ਵਾਰਡ ਨੰਬਰ 1 ਦੇ ਵਿੱਚ ਚੇਤਨ ਹਾਲ ਕਮਿਊਨਿਟੀ ਸੈਂਟਰ ਦੇ ਵਿੱਚ ਅੱਜ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਪਹੁੰਚੇ ਸੀ। ਬੜੀ ਵੱਡੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ ਵੀ ਆਏ। ਤਕਰੀਬਨ 700-800 ਵਰਕਰ ਜਿਹੜੇ ਆ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਅੱਜ ਔਰ ਬੜਾ ਵੱਡਾ ਹੁੰਗਾਰਾ ਉਹਨਾਂ ਨੇ ਦਿੱਤਾ ਔਰ ਮੈਂ ਉਹਨਾਂ ਤੇ ਆਸ ਵੀ ਕਰਦਾ ਔਰ ਧੰਨਵਾਦ ਵੀ ਉਹਨਾਂ ਦਾ ਕਰਦਾ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਛੋਟੀ ਜਿਹੀ ਮੀਟਿੰਗ ਨੂੰ ਅੱਜ ਰੈਲੀ ਦਾ ਰੂਪ ਉਹਨਾਂ ਨੇ ਧਾਰ ਦਿੱਤਾ। ਦਿਲ ਦੀ ਗਹਿਰਾਈਆਂ ਤੋਂ ਮੈਂ ਵਰਕਰ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਸ ਲਾਨਾ ਕਿ 1 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿਤਾ ਕੇ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਨੂੰ ਭੇਜਾਂਗੇ।
ਸਰ, ਅੱਜ ਤੁਹਾਡੀ ਫਿਰੋਜ਼ਪੁਰ ਕੈਂਟ ਵਿੱਚ ਜਿਹੜੀ ਵਰਕਰ ਮਿਲਣੀ ਹੈ, ਸਾਡੇ ਮਾਧਿਅਮ ਰਾਹੀਂ ਜਿਹੜੇ ਫਿਰੋਜ਼ਪੁਰ ਦੇ ਵਰਕਰ ਆਏ ਹੋਏ ਆ, ਕੀ ਅਪੀਲ ਕੀ ਕਰਦੇ ਹੋ?
ਮੈਂ ਤਾਂ ਅਪੀਲ ਨਹੀਂ, ਮੈਂ ਤਾਂ ਬੇਨਤੀ ਲੈ ਕੇ ਆਇਆ ਵੀ ਇੱਕ ਵਾਰੀ ਦਾਸ ਨੂੰ ਮੌਕਾ ਦਿਓ, ਇੱਥੋਂ ਜਿਤਾ ਕੇ ਭੇਜੋਗੇ ਤੇ ਜਿਹੜੇ ਅਧੂਰੇ ਪਏ ਕੰਮ ਹੈ, ਕਿਉਂਕਿ ਜਿਹੜੇ ਇੱਥੋਂ ਦੇ ਐਮਐਲਏ ਆ ਲੋਕਲ, 2-2.5 ਸਾਲ ਤੋਂ ਸਰਕਾਰ ਬਣੀ ਨੂੰ ਹੋ ਗਏ, ਇੱਕ ਵੀ ਕੰਮ ਇੱਥੇ ਕੈਂਟ ਦੇ ਵਿੱਚ ਨਹੀਂ ਹੋਇਆਗਾ। ਔਰ ਬੜਾ ਨਸ਼ਾਖੋਰੀ, ਲੁੱਟਾਂ ਖੋਹਾਂ ਹੋ ਰਹੀਆਂ ਇੱਥੇ।
ਸਭ ਤੋਂ ਪਹਿਲਾਂ ਤਾਂ ਨਸ਼ਾਖੋਰੀ ਤੇ ਰੋਕ ਲਾਵਾਂਗੇ ਔਰ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਉਹਨਾਂ ਨੂੰ ਵੀ ਪੂਰਨ ਤੌਰ ਤੇ ਬੰਦ ਕਰਾਂਗੇ ਉਹਨਾਂ ਨੂੰ।
ਜੇਕਰ ਆਪਣੀ ਪਾਰਟੀ ਦੀ ਜਿੱਤ ਇੱਥੇ ਮਜ਼ਬੂਤੀ ਹੁੰਦੀ ਹੈ, ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਤੇ ਫਿਰੋਜ਼ਪੁਰ ਵਿੱਚ ਬਾਕੀ ਪਾਰਟੀਆਂ ਨਾਲੋਂ ਵੱਖਰਾ ਕੀ ਕੀਤਾ ਜਾਏਗਾ?
ਡਿਵੈਲਪਮੈਂਟ ਕਰਾਂਗੇ। ਸਰਹੱਦੀ ਇਲਾਕਾ ਆਪਣਾ, ਪਛੜਿਆ ਜਿਹੜਾ ਸ਼ਬਦ ਹੈ ਉਹਨੂੰ ਦੂਰ ਕਰਾਂਗੇ ਉਹਨੂੰ। ਰੇਲਵੇ ਲਾਈਨ ਦੇ ਜਿਵੇਂ ਟਰੈਕ ਦੇ ਇੱਕ ਦੋ ਪ੍ਰੋਜੈਕਟ ਰੁਕੇ ਪਏ ਹੈ, ਉਹ ਲਿਆਵਾਂਗੇ ਪਹਿਲ ਦੇ ਆਧਾਰ ਤੇ। ਹੁਸੈਨੀ ਵਾਲਾ ਬਾਰਡਰ ਖੋਲ੍ਹਣ ਦੀ ਆਵਾਜ਼ ਉਠਾਵਾਂਗੇ ਪਾਰਲੀਮੈਂਟ ਦੇ ਵਿੱਚ। ਸਰਹੱਦੀ ਖੇਤਰ ਦੇ ਉੱਤੇ ਜੋ ਵੀ ਲੋੜਾਂ ਹੈ, ਚਾਹੇ ਉਹ ਕਿਸਾਨੀ ਦੀਆਂ, ਚਾਹੇ ਉਹ ਐਸਸੀ ਭਾਈਚਾਰੇ ਦੀਆਂ, ਚਾਹੇ ਵਪਾਰੀ ਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਔਰ ਜਿਸ ਜਗ੍ਹਾ ਤੇ ਅਸੀਂ ਆਪਾਂ ਖੜ੍ਹੇ ਹਾਂ, ਇੱਥੇ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੇ ਅੱਜ ਤੋਂ 18-20 ਸਾਲ ਪਹਿਲਾਂ 3 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀਗੀ ਔਰ ਆਪਾਂ ਜੇ ਕੋਈ ਹੋਰ ਲੋੜ ਪਈ ਤਾਂ ਅਧੂਰੇ ਕੰਮ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਾਂ ਪੂਰੇ ਕਰਾਂਗੇ।
ਧੰਨਵਾਦ।